ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰ ਵਾਲਿਓ, ਬੜਿਆਂ ਦੇ ਮੈਸੇਜ ਆਉਂਦੇ ਆ, ਸਾਡੇ ਤਾਂ ਚਾਰੇ ਪਾਸੇ ਵੈਰੀ ਵੈਰੀ ਬਣੀ ਜਾਂਦੇ ਆ, ਸਾਨੂੰ ਤਾਂ ਹਰ ਕੋਈ ਨਫ਼ਰਤ ਕਰਦਾ ਹੈ, ਤੇ ਕੋਈ ਸਾਨੂੰ ਸ਼ਬਦ ਜਾਪ ਦੱਸੋ। ਭਾਈ ਦੇਖੋ, ਜਿਹੜੇ ਪ੍ਰਮਾਤਮਾ ਹਰੀ ਦਾ ਨਾਮ ਜਪਦੇ ਆ ਨਾ, ਉਹਦੀ ਬੰਦਗੀ ਕਰਦੇ ਆ, ਉਹਨਾਂ ਦੇ ਪਹਿਲੀ ਗੱਲ ਵੈਰੀ ਤਾਂ ਕੋਈ ਹੁੰਦੇ ਹੀ ਨਹੀਂ। ਜੇ ਹੁੰਦੇ ਵੀ ਨੇ, ਚਲੋ ਉਹਨਾਂ ਦੀ ਮੈਲ ਵੀ ਧੋਈ ਜਾਂਦੇ ਆ। ਚਲੋ ਐ ਨਹੀਂ ਹੁੰਦਾ ਵੀ ਸਾਰਾ ਜਗਤ ਹੀ ਆਪਣਾ ਮਿੱਤਰ ਬਣ ਜੇ, ਹਨਾ। ਪਰ ਜੇ ਕਈ ਵਾਰੀ ਜ਼ਿਆਦਾ ਹੀ ਆਪਾਂ ਨੂੰ ਤੇ ਕੋਈ ਨਾ ਕੋਈ ਆਪਾਂ ਨੂੰ ਤੰਗ ਕਰੀ ਜਾਂਦਾ ਰਹਿੰਦਾ, ਛੇੜੀ ਜਾਂਦਾ ਰਹਿੰਦਾ, ਤਾਂ ਆਪਾਂ ਸੰਪਟ ਲਾ ਕੇ ਮੂਲ ਮੰਤਰ ਦਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋ ਛੰਦਾ, ਇਹ ਵਾਲੇ ਸ਼ਬਦ ਨਾਲ ਲਾ ਕੇ ਅਸੀਂ ਜਾਪ ਕਰਾਂਗੇ ਤਾਂ ਸਾਨੂੰ ਥੋੜੇ ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ। ਮਾਇਆ ਘਟਦੀ ਹੋਵੇ, ਮਾਇਆ ਪੂਰੀ ਹੋਣ ਲੱਗ ਜਾਂਦੀ। ਜਿਹੜੇ ਆ ਬੈਰੀ ਹੁੰਦੇ ਆ, ਇਹ ਸਾਡੇ ਮਿੱਤਰ ਬਣ ਜਾਂਦੇ ਆ। ਜਿਹੜੇ ਸਾਨੂੰ ਨਫ਼ਰਤ ਕਰਦੇ ਹੁੰਦੇ ਆ, ਉਹੀ ਸਾਡੇ ਮਿੱਤਰ ਬਣ ਜਾਂਦੇ ਆ। ਜੇ ਅਸੀਂ ਮੂਲ ਮੰਤਰ ਦਾ ਅਭਿਆਸ